ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਹੋ AMBEDKAR MISSION NEWS CHANNEL ਤੇ ਮੈਂ ਤੁਹਾਡਾ ਆਪਣਾ ਰਜੇਸ਼ ਕੁਮਾਰ। ਅੱਜ ਅਸੀਂ ਪਹੁੰਚੇ ਹਾਂ ਲੁਧਿਆਣਾ ਦੇ ਫੋਕਲ ਪੁਆਇੰਟ ਦੇ ਵਿੱਚ, ਜਿੱਥੇ ਕਿ ਮੈਂ ਕੈਮਰਾਮੈਨ ਨੂੰ ਕਹੂੰਗਾ ਉਹ ਫੈਕਟਰੀ ਦਿਖਾਈ ਜਾਵੇ, ਜਿਹੜੀ ਫੈਕਟਰੀ ਦਾ ਨਾਮ ਹੈਗਾ HERO ECOTECH ਲਿਮਟਿਡ। ਇੱਥੇ ਦੇ ਜੋ ਤੁਸੀਂ ਦੇਖ ਸਕਦੇ ਹੋ ਮੁਲਾਜ਼ਮ ਖੜੇ ਨੇ, ਦੋ ਮਹੀਨੇ ਪਹਿਲਾਂ ਇਹਨਾਂ ਨੂੰ ਬਿਨਾਂ ਨੋਟਿਸ ਤੋਂ ਜੋ ਕਿ ਇਹਨਾਂ ਨੂੰ ਆਪਣਾ ਤੋਂ ਕੱਢ ਦਿੱਤਾ ਗਿਆ ਸੀਗਾ, ਕੋਈ ਨੋਟਿਸ ਨਹੀਂ ਦਿੱਤਾ ਗਿਆ, ਇਹਨਾਂ ਵੱਲੋਂ ਕੁਝ ਨਹੀਂ ਕੀਤਾ ਗਿਆ ਹੈਗਾ। ਦੋ ਮਹੀਨੇ ਤੋਂ ਉਹ ਧੱਕੇ ਖਾ ਰਹੇ ਨੇ ਆਪਣੀ ਸਿਰਫ ਸੈਲਰੀ ਲੈਣ ਲਈ, ਜੋ ਕਿ ਇਹ ਦੇਖ ਸਕਦੇ ਹੋ ਜੇ ਪ੍ਰਵਾਸੀ ਲੋਕ ਵੀ ਨੇ, ਪੰਜਾਬੀ ਵੀ ਨੇ। ਜੋ ਪ੍ਰਵਾਸੀ ਨੇ ਤੁਸੀਂ ਦੇਖ ਸਕਦੇ ਹੋ ਕਿਵੇਂ ਆਪਣਾ ਘਰ-ਬਾਰ ਛੱਡ ਕੇ ਉਰੇ ਆਏ ਨੇ। ਤੇ ਜਦ ਪੱਤਰਕਾਰਾਂ ਨੇ ਮਾਲਕਾਂ ਨਾਲ ਗੱਲ ਕਰਨੀ ਚਾਹੀ ਤਾਂ ਮਾਲਕਾਂ ਵੱਲੋਂ ਕੈਮਰੇ ਅੱਗੇ ਆਉਣ ਤੋਂ ਮਨਾ ਕਰ ਦਿੱਤਾ ਗਿਆ। ਤੇ ਤੁਹਾਨੂੰ ਦਿਖਾਉਂਦੇ ਹਾਂ, ਇਹਨਾਂ ਨਾਲ ਗੱਲ ਵੀ ਕਰਦੇ ਹਾਂ, ਇਹਨਾਂ ਨੂੰ ਦਿਖਾਉਂਦੇ ਹਾਂ ਉਹ ਫੈਕਟਰੀ ਜਿੱਥੇ ਇਹਨਾਂ ਦੇ ਪੈਸੇ ਰੁਕੇ ਹੋਏ ਨੇ, ਜੋ ਕਿ ਇਹਨਾਂ ਨੇ ਕਹਿ ਇਹ ਕਹਿ ਚੁੱਕੇ ਨੇ ਕਿ ਜੇ ਸਾਡੇ ਪੈਸੇ ਨਹੀਂ ਮਿਲਦੇ, ਚਾਹੇ ਸਾਨੂੰ ਇੱਥੇ ਬਹਿ ਕੇ ਪੂਰਾ ਦਿਨ ਬਿਤਾਉਣਾ ਪਵੇ, ਚਾਹੇ ਇੱਕ ਹਫ਼ਤਾ ਲੱਗੇ, ਚਾਹੇ ਮਹੀਨਾ ਲੱਗੇ, ਅਸੀਂ ਆਪਣੇ ਪੈਸੇ ਲੈ ਕੇ ਜਾਣੇ ਆ। ਇਹਨਾਂ ਦੇ ਬੱਚਿਆਂ ਦੇ ਘਰੇ ਇਹਨਾਂ ਦੇ ਆਟਾ ਵੀ ਹੈ ਨਹੀਂ, ਜੋ ਇਹਨਾਂ ਦੇ ਰਾਸ਼ਨ ਇਹਨਾਂ ਰੁਕੇ ਹੋਏ ਆ, ਇਹਨਾਂ ਦੇ ਪੈਸੇ ਰੁਕੇ ਹੋਏ ਆ। ਕਿਰਾਏਦਾਰ ਜਿਹੜੇ ਕੁਛ ਹੈਗੇ ਉਹਨਾਂ ਨੂੰ ਕਿਰਾਇਆ ਨਹੀਂ ਦਿੱਤਾ ਜਾ ਰਿਹਾ ਮਾਲਕਾਂ ਨੂੰ, ਉਹਨਾਂ ਵੱਲੋਂ ਵੀ ਇਹਨਾਂ ਨੂੰ ਬੋਲਿਆ ਜਾ ਰਿਹਾ ਵਾ, ਪਰ ਮਾਲਕਾਂ ਵੱਲੋਂ ਕੋਈ ਸੁਣਵਾਈ ਨਹੀਂ ਕੀਤੀ ਜਾ ਰਹੀ ਹੈਗੀ। ਸੋ ਤੁਹਾਨੂੰ ਇਹਨਾਂ ਨਾਲ ਗੱਲ ਕਰਦੇ ਆ, ਤੁਹਾਨੂੰ ਦਿਖਾਉਂਦੇ ਇੱਥੇ ਦੀ ਬਾਕੀ ਤਸਵੀਰਾਂ।
ਮੇਰਾ ਨਾਮ ਸ਼ਿਵਮ ਸੂਦ ਹੈ ਜੀ।
ਕਿਹੜੀ ਜਗ੍ਹਾ ਹੈਗੀ ਹੈ, ਕਿਹੜੀ ਫੈਕਟਰੀ ਦਾ ਨਾਮ ਕੀ ਹੈ?
ਇਹ ਆਪਣਾ ਉੱਚੀ ਮੰਗਲੀ ਹੈ ਝਾਬੇ ਵਾਲੀ, ਹੀਰੀ ਹੀਰੋ ਬਰੋਂਡ ਦੇ ਫੈਕ- ਫੈਕਟਰੀ ਦੇ ਸਾਹਮਣੇ ਬਿਲਕੁਲ ਠੇਕੇ ਕੋਲ ਹੀ। ਅਸੀਂ ਅਠਾਈ ਤਰੀਕ ਨੂੰ ਕੰਮ ਤੇ ਆਏ ਸੀ ਸਾਰੇ ਬੰਦੇ ਜੀ। ਅਠਾਈ ਤਰੀਕ ਨੂੰ ਇਹਨਾਂ ਦੇ ਕੰਮ ਤੇ ਆਏ ਤਾਂ ਅਸੀਂ ਇਹਨਾਂ ਨੇ ਸਾਨੂੰ ਸ਼ਾਮ ਨੂੰ ਕਿਹਾ ਵੀ ਛੁੱਟੀ ਟਾਈਮ ਕਿਹਾ ਸਾਨੂੰ ਵੀ ਤੁਸੀਂ ਕੱਲ੍ਹ ਤੋਂ ਆਉਣਾ ਨਹੀਂ, ਵੀ ਕੰਪਨੀ 'ਚ ਕੰਮ ਨਹੀਂ ਹੈਗਾ, ਠੀਕ ਹੈ ਜੀ। ਤੇ ਇਹਨਾਂ ਨੇ ਸਾਨੂੰ ਸਾਰਿਆਂ ਨੂੰ ਕਹਿ ਕੇ ਭੇਜਤਾ ਵੀ ਤੁਸੀਂ ਤੁਹਾਨੂੰ ਹਫ਼ਤੇ ਤੱਕ ਤੁਹਾਡੀ ਸੈਲਰੀ ਆ ਜਾਊਗੀ, ਸੱਤ ਤਰੀਕ ਨੂੰ ਤੁਹਾਡੀ ਸੈਲਰੀ ਆ ਜਾਊਗੀ। ਅਸੀਂ ਸਾਰੇ ਬੰਦੇ ਛੁੱਟੀ ਕਰਕੇ ਚੱਲ ਗਏ ਇੱਥੋਂ ਜੀ। ਤੇ ਅਸੀਂ ਸੱਤ ਤਰੀਕ ਨੂੰ ਇਹਨਾਂ ਨੂੰ ਫੋਨ ਕੀਤਾ ਠੇਕੇਦਾਰਾਂ ਨੂੰ ਵੀ ਸਾਡੀ ਸੈਲਰੀ ਕਦੋਂ ਆ ਰਹੀ ਆਉਣੀ ਆ, ਤੇ ਇਹ ਕਹਿੰਦੇ ਵੀ ਤੁਹਾਡੀ ਸੈਲਰੀ ਦਾ ਆਪਣੀ ਸੱਤ ਤਰੀਕ ਨੂੰ ਆ ਜਾਊਗੀ।
ਸਾਡੀ ਚੁੱਪ ਵਗੈਰਾ ਪਿੱਛੇ ਪਈ।
ਸੱਤ ਤਰੀਕ ਨੂੰ ਬੰਦਿਆਂ ਨੇ ਫੋਨ ਕੀਤਾ ਇਹਨਾਂ ਨੂੰ, ਤੇ ਉਹ ਤੋਂ ਬਾਅਦ ਇਹ ਕਹਿੰਦੇ ਵੀ ਸਾਨੂੰ ਦੋ ਦਿਨ ਦਾ ਟਾਈਮ ਦੇਵੋ। ਦੋ ਦਿਨ ਟਾਈਮ ਦਿੱਤਾ ਤਾਂ ਫਿਰ ਇਹ ਕਹਿੰਦੇ ਵੀ ਲਾਰਾ ਲਾਈ ਗਏ ਤੁਹਾਨੂੰ। ਤੇ ਫਿਰ ਇਹਨਾਂ ਕੋਲ ਬਾਅਦ 'ਚ ਫਿਰ ਆਏ ਤੇ ਇਹ ਕਹਿੰਦੇ ਸਾਨੂੰ ਟਾਈਮ ਦੇਵੋ, ਮੈਨੇਜਮੈਂਟ ਵੀ ਗੱਲ ਚੱਲ ਰਹੀ ਉੱਪਰ ਤੱਕ। ਤੇ ਉਦੋਂ ਤੱਕ ਅੱਜ ਫਿਰ ਇਕੱਠ ਹੋਇਆ ਵਾ। ਤੇ ਉਹ ਤੋਂ ਫਿਰ ਐਸਪੀਡੀ ਵਾਲੇ ਬੰਦੇ ਆਏ ਸੀ ਇਹਨਾਂ ਕੋਲ। ਐਸਪੀਡੀ ਵਾਲੇ ਨੇ ਉਹਨਾਂ ਨੂੰ ਦਸ ਤਰੀਕ ਨੂੰ ਬੁਲਾਇਆ ਸੀ ਅੱਜ ਇਹਨਾਂ ਨੂੰ। ਤੇ ਬਾਕੀ ਐਸਪੀਡੀ ਵਾਲੇ ਬੰਦੇ ਵੀ ਆਪਣੇ ਨਾਲ ਹੀ ਖੜੇ ਨੇ ਸਾਰੇ ਹੀ।
ਅਪ੍ਰੈਲ ਦੀ ਤਨਖਾਹ ਆਪ ਨਹੀਂ ਪਾਇਆ,
ਅਪ੍ਰੈਲ ਦੀ ਤਨਖਾਹ ਸਾਡੀ ਆਈ ਨਹੀਂ ਹਲੇ ਤੱਕ ਜੀ। ਤੇ ਸਾਡਾ ਜਿਹੜਾ ਪੀਐਫ ਆ ਉਹ ਤੁਸੀਂ ਲਾ ਲਓ ਫਰਵਰੀ ਜਨਵਰੀ ਤੱਕ ਦਾ- ਜਨਵਰੀ ਜਨਵਰੀ ਤੱਕ ਸਾਡਾ ਪੀਐਫ ਪਿਆ ਹੋਇਆ ਵਾ, ਜਨਵਰੀ ਤੋਂ ਬਾਅਦ ਸਾਡਾ ਪੀਐਫ ਹੀ ਨਹੀਂ ਪਿਆ ਹੋਇਆ ਇੱਥੇ ਜੀ।
ਸਾਡਾ ਫੰਡ ਵੀ ਨਹੀਂ ਪਾਇਆ ਚਾਰ ਮਹੀਨੇ।
ਹਾਂਜੀ, ਨੋਟਿਸ ਸਾਨੂੰ ਕੋਈ ਨਹੀਂ ਮਿਲਿਆ ਹਲੇ, ਨੋਟਿਸ ਕੋਈ ਨਹੀਂ ਮਿਲਿਆ।
ਨੋਟਿਸ ਨਹੀਂ ਦਿੱਤਾ। ਨਹੀਂ, ਤੁਹਾਡੀ ਤਨਖਾਹ ਰੁਕੀ, ਇੱਥੇ ਕੰਮ ਕਰ ਰਹੇ ਸੀਗੇ ਜਾਂ ਤੁਹਾਨੂੰ ਖ- ਕੱਢ ਦਿੱਤਾ ਗਿਆ?
ਕੰਮ ਕਰ ਰਹੇ ਸੀ, ਕੰਮ ਇਹ ਸੀ ਜੀ, ਆਪਾਂ ਹੁਣ ਕੰਪਨੀ 'ਚ ਕੰਮ ਹੈ ਨਹੀਂ ਸੀ ਬਿਲਕੁਲ, ਠੀਕ ਆ ਜੀ। ਚਲੋ ਕੰਪਨੀ 'ਚ ਕੰਮ ਨਹੀਂ ਹੈਗਾ, ਬੰਦੇ ਨੂੰ ਪਹਿਲਾਂ ਹੀ ਜਵਾਬ ਦੇ ਦੂ ਵੀ ਸਾਨੂੰ ਸਾਡੇ ਕੋਲ ਕੰਮ ਨਹੀਂ ਹੈਗਾ, ਤੁਸੀਂ ਆਪਣਾ ਕੰਮ ਜਿੱਥੇ ਮਰਜ਼ੀ ਲੱਭ ਲਓ। ਨੋਟਿਸ ਪਹਿਲਾਂ ਤੁਹਾਨੂੰ ਦੇਣਾ ਚਾਹੀਦਾ, ਨੋਟਿਸ ਸਾਨੂੰ ਦਿੱਤਾ ਨਹੀਂ ਇਹਨਾਂ ਨੇ ਜੀ। ਤੇ ਇਹਨਾਂ ਨੇ ਐਟ ਏ ਟਾਈਮ ਸਾਨੂੰ ਬੰਦੇ ਨੂੰ ਬਾਹਰ ਕੱਢਤਾ ਜੀ। ਤੇ ਜਦੋਂ ਠੇਕੇਦਾਰ ਸੀ, ਠੇਕੇਦਾਰ ਸਾਡੇ ਕੋਲ ਉਦੋਂ ਆਇਆ ਸੀ, ਉਹ ਕਹਿੰਦਾ ਵੀ ਤੁਹਾਡੀ ਸੱਤ ਨੂੰ ਸੈਲਰੀ ਪੈ ਜਾਊਗੀ, ਤੇ ਸੱਤ ਨੂੰ ਸੈਲਰੀ ਸਾਡੀ ਪਈ ਨਹੀਂ। ਉਹ ਤੋਂ ਬਾਅਦ ਮਹੀਨਾ ਡੇਢ ਮਹੀਨਾ ਹੋ ਗਿਆ, ਨਾ ਕੋਈ ਸੈਲਰੀ ਹੈ ਨਾ ਕੁਛ ਹੈ। ਕੋਈ ਪਰਦੇਸੀ ਬੰਦੇ ਵੀ ਨੇ, ਕੋਈ ਪਿੰਡ ਇੱਥੇ ਵੀ ਰਹਿਣ ਵਾਲੇ ਆ, ਖਰਚਾ ਬਹੁਤ ਔਖਾ ਚਲਾਉਣਾ ਹੈ।
ਕਿੰਨੇ ਬੰਦੇ ਟੋਟਲ ਬੰਦੇ ਕਿੰਨੇ?
ਮੈਕਸਿਮਮ ਹੋਣੇ ਪੰਜਾਹ ਸੱਠ ਬੰਦੇ ਹੋਣੇ ਆ ਘੱਟੋ ਘੱਟ।
ਕੀ ਕੰਮ ਕੀ ਹੋ ਰਿਹਾ ਹੁੰਦਾ ਤੁਹਾਡਾ ਸਾਰਿਆਂ ਦਾ?
ਸਾਰਾ ਮੇਰਾ ਤਾਂ ਇੱਥੇ ਪਰਚੇਜ਼ ਦਾ ਕੰਮ ਸੀ ਇੱਥੇ, ਮੈਂ ਪਰਚੇਜ਼ ਦੇਖਦਾ ਸੀ ਇੱਥੇ, ਮਾਰਕੀਟ ਦਾ ਕੰਮ ਦੇਖਦਾ ਸੀ ਸਾਰਾ ਹੀ।
ਪਰਚੇਜ ਦਾ? ਅੱਛਾ ਜੀ, ਅੱਛਾ।
ਤੇ ਬਾਕੀ ਇੱਥੇ ਲਾਈਨ ਵਾਲੇ ਬੰਦੇ ਵੀ ਆ, ਆਪਣੇ ਪੀਡੀਐਫ ਵਾਲੇ ਬੰਦੇ, ਸਾਰੇ ਬੰਦੇ ਉਰੇ ਨੇ ਜੀ।
ਦੋ ਮਹੀਨੇ ਤੋਂ ਆ ਰਹੇ, ਤੁਹਾਨੂੰ ਕੀ ਜਵਾਬ ਦੇ ਰਹੇ ਆ?
ਲਾਰੇ ਲਾਉਂਦੇ ਆ ਭਾਈ ਦੋ ਮਹੀਨੇ।
ਲਾਰੀ ਲਾ ਰਹੇ ਆ।
ਤੇ ਕੀ ਗੱਲ ਹੋਈ ਹੁਣ? ਉਹ ਮਾਲਕ ਦਾ ਕਹਿਣਾ ਕਿ ਇਹ ਫੈਕਟਰੀ ਬੰਦ ਹੋ ਚੁੱਕੀ ਹੋਈ ਹੈ।
ਭਾਈ ਡਰਾਮੇ ਕਰਦੇ ਆ ਜੀ।
ਅੱਛਾ ਜੀ।
ਹਾਂਜੀ ਭਾਈ, ਦੋ ਮਹੀਨੇ ਹੋ ਗਏ ਸਾਨੂੰ ਸਟਾ ਸਾਨਾ ਦੋ ਮਹੀਨੇ ਹੋ ਗਏ ਸਾਨੂੰ ਸੈਲਰੀ ਦਿੰਦੇ ਹੀ ਨਹੀਂ ਹੈਗੇ, ਡਰਾਮੇ ਕਰੀ ਜਾਂਦੇ ਆ ਜੀ। ਕਦੇ ਕਹਿੰਦੇ ਜੀ ਸੱਤ ਤਰੀਕ ਨੂੰ ਪਾਵਾਂਗੇ, ਕਦੇ ਕਹਿੰਦੇ ਦਸ ਤਰੀਕ ਨੂੰ ਪਾਵਾਂਗੇ ਜੀ। ਡਰਾਮੇ ਕਰਦੇ ਆ ਜੀ।
ਅੱਛਾ ਜੀ।
ਹਾਂਜੀ, ਸਟਾਫ ਸਾਰਾ ਆਉਂਦਾ ਜੀ ਅੰਦਰ।
ਤੇ ਤੁਹਾਨੂੰ ਮਾਲਕ ਦਾ ਨਾਮ ਕਿਹਨੂੰ ਪਤਾ? ਕਿਸੇ ਨੂੰ ਮਾਲਕ ਦਾ ਨਾਮ, ਕੋਈ ਨੰਬਰ ਕੁਛ?
ਨੰਬਰ ਸਾਰੇ ਸਾਨੂੰ ਕੁਛ ਦ- ਦਿੰਦੇ ਨਹੀਂ ਸਾਨੂੰ ਜੀ। ਅਸੀਂ ਕਹਿੰਦੇ ਜੀ ਮਾਲਕ, ਸਾਡੇ ਮਾਲਕਾਂ ਨਾਲ ਗੱਲ ਕਰਾ ਦਿਓ, ਦਿੰਦੇ ਨਹੀਂ ਨੰਬਰ ਜੀ, ਆਪਦੇ ਆਪ ਹੀ ਮੂਹਰੇ ਆ ਕੇ ਗੱਲ ਕਰ ਲੈਂਦੇ ਨਾ, ਸਾਨੂੰ ਹੀ ਅੰਦਰ ਵੜਨ ਦਿੰਦੇ।
ਤੁਹਾਡੇ ਕੋਲ ਕਿਸੇ ਕੋਲ ਪੀਐਫ ਦੇ ਨੰਬਰ ਹੈਗੇ ਤੁਹਾਡੇ ਕੋਲ?
ਹਾਂਜੀ, ਪੀਐਫ ਦੇ ਨੰਬਰ ਹੈਗਾ ਸਭ ਕੋਲ ਨੰਬਰ ਹੀ ਪੀਐਫ ਵਾਲਿਆਂ ਦਾ।
ਪੀਐਫ ਦੇ ਨੰਬਰ ਹੈਗੇ ਆ? ਸਾਨੂੰ ਪੀਐਫ ਦਾ ਨੰਬਰ ਦੇ ਸਕਦੇ ਹੋ ਤੁਸੀਂ? ਅਸੀਂ ਪੀਐਫ ਜਾ ਕੇ ਗੱਲ ਕਰਾਂਗੇ।
ਦੇ ਸਕਦੇ ਆ, ਦੇ ਸਕਦੇ ਆ ਭਾਜੀ।
ਮਿਲ ਜੂਗਾ ਤੁਹਾਨੂੰ?
ਹਾਂਜੀ, ਮਿਲ ਜੂਗਾ ਭਾਜੀ।
ਤੇ ਹੁਣ ਜਿਵੇਂ ਉਹ ਕਹਿੰਦੇ ਪਏ ਆ ਕਿ ਇੱਥੇ ਤਾਂ ਕੋਈ ਹੈ ਨਹੀਂ, ਕੋਈ ਥਰਾਜ ਨਹੀਂ ਹੈਗਾ ਜੀ, ਬਾਈਟ ਨਹੀਂ ਦੇ ਸਕਦੇ, ਕੋਈ ਬੈਨ ਨਹੀਂ ਦੇ ਸਕਦੇ, ਉਹਦਾ ਪ- ਕੈਮਰੇ ਅੱਗੇ ਆਉਣ ਤੋਂ ਮਨਾ ਕਰਦੇ ਪਏ, ਉਹਦੇ ਕੀ ਕਹਿਣਾ ਚਾਹੋਗੇ ਤੁਸੀਂ?
ਭਾਈ ਸਭ ਕੁਛ ਸਾਰਾ ਅੰਦਰ, ਸਾਰੇ ਸਟਾਫ ਸਾਰਾ ਅੰਦਰ ਬੈਠਾ ਜੀ, ਆਉਂਦਾ ਹੀ ਨਹੀਂ ਬਾਹਰ ਕੋਈ, ਇਹਨਾਂ ਨਾਲ ਗੱਲੇ ਨਹੀਂ ਕਰਦਾ।
ਹੂੰ।
ਅਸੀਂ ਨੌ ਵਜੇ ਦੇ ਇੱਥੇ ਬੈਠਾ ਧੁੱਪੇ ਹੀ, ਕੋਈ ਗੱਲੇ ਨਹੀਂ ਕਰਦਾ ਸਾਡੇ ਨਾਲ ਆ ਕੇ। ਜੇ ਅਸੀਂ ਅੰਦਰ ਇੰਨੀ ਸਿਕਿਉਰਿਟੀ ਗਾਰਡ ਨੂੰ ਕਹਿੰਦੇ ਵੀ ਸਾਨੂੰ ਅੰਦਰ ਜਾਣ ਦੇ ਦਿਓ, ਅੰਦਰ ਵੀ ਨਹੀਂ ਜਾਣ ਦਿੰਦੇ, ਸਾਨੂੰ ਧੱਕੇ ਮਾਰ ਕੇ ਬਾਹਰ ਕੱਢ ਦਿੰਦੇ ਜੀ।
ਅੱਛਾ ਜੀ।
ਹਾਂਜੀ, ਆਹ ਸਾਹਮਣੇ ਖੜਿਆ ਸਿਕਿਉਰਿਟੀ ਗਾਰਡ ਆ, ਉਹ ਦੇਖੋ ਜੀ। ਹਾਂਜੀ, ਉਹ ਸਾਰੇ ਬਾਹਰ ਕੱਢ ਦਿੰਦੇ ਸਾਨੂੰ। ਅਸੀਂ ਦੱਸੋ ਕੀ ਕਰੀਏ ਭਾਈ?
ਕੱਲ੍ਹ ਨੂੰ ਹਰ
ਹੁਣ ਤੁਸੀਂ ਕੀ ਚਾਹੁੰਦੇ ਹੋ?
ਸਾਨੂੰ ਭਾਈ ਸਾਡੇ ਪੈਸੇ ਮਿਲਣੇ ਚਾਹੀਦੇ ਆ।
ਲਿਸਟ ਦਾ ਪੀਐਫ ਨੰਬਰ ਆ, ਚਾਰ ਮਹੀਨੇ ਤੋਂ ਜਮ੍ਹਾਂ ਨਹੀਂ ਹੋ ਰਿਹਾ।
ਹਾਂਜੀ।
ਮੈਂ ਤਾਂ ਸਾਰਾ ਪੀਐਫ ਦੀ ਆਪਣੀ ਲਿਸਟ ਆ, ਚਾਰ ਮਹੀਨੇ ਤੋਂ ਪੀਐਫ ਵੀ ਨਹੀਂ ਜਮ੍ਹਾਂ ਹੋ ਰਿਹਾ।
ਜਦੋਂ ਤੁਹਾਡਾ ਪੀਐਫ ਬੰਦ ਕੀਤਾ, ਤੁਹਾਨੂੰ ਕੋਈ ਨੋਟਿਸ ਵਗੈਰਾ ਜਾਂ ਕੁਝ ਦਿੱਤਾ ਇਹਨਾਂ ਨੇ?
ਨਹੀਂ ਸਰ, ਕੁਛ ਨਹੀਂ ਦਿੱਤਾ ਸਾਨੂੰ। ਤੇ ਹਾਂਜੀ, ਜਿਹੜੇ ਕੰਪਨੀ ਦੇ ਬੰਦੇ ਆ ਉਹਨਾਂ ਦਾ ਪੀਐਫ ਜਮ੍ਹਾਂ ਹੋ ਰਿਹਾ ਸਰ, ਜਿਹੜਾ ਕੈਜੂਅਲ ਬੰਦਾ ਵਾ, ਠੇਕੇਦਾਰ ਦੇ ਬੰਦੇ ਆ, ਉਹਨਾਂ ਦਾ ਜਮ੍ਹਾਂ ਨਹੀਂ ਹੋ ਰਿਹਾ ਸਰ।
ਕੁਝ ਨਹੀਂ ਦਿੱਤਾ ਤੁਹਾਨੂੰ? ਨਹੀਂ, ਜਦੋਂ ਜਦ ਪੀਐਫ ਹੀ ਤੁਹਾਡਾ ਕੱਟਿਆ ਜਾਂਦਾ ਸੀਗਾ ਪਹਿਲਾਂ, ਵੀ ਤੁਸੀਂ ਤਾਂ ਪੱਕੇ 'ਚ ਹੀ ਆਉਂਦੇ ਹੋ।
ਨਹੀਂ ਨਹੀਂ ਸਰ, ਪੱਕੇ ਬੰਦੇ ਆ ਜੀ, ਕੈਜੂਅਲ ਬੰਦੇ ਆ ਸਰ ਜੀ।
ਤੇ ਕੱਚਿਆਂ ਵਾਲੇ ਦਾ ਪੀਐਫ ਕਿਵੇਂ ਜਮ੍ਹਾਂ ਹੁੰਦਾ ਵਾ?
ਕੱਚੇ ਬੰਦੇ ਦਾ ਹੁੰਦਾ ਸਰ ਪੀਐਫ, ਉਹ ਸੈਲਰੀ ਸਲਿੱਪ ਸਾਨੂੰ ਕੱਟਿਆ ਜਾਂਦਾ ਸਰ, ਕੱਚੇ ਬੰਦੇ ਦਾ ਵੀ
कट जाता है बट जमा नहीं हो रहा है। कट जा रहा है बट जमा नहीं हो रहा है।
कट रहा है, जमा नहीं हो रहा।
ਜਮ੍ਹਾਂ ਨਹੀਂ ਹੋ ਰਿਹਾ ਸਰ।
जमा शुरू में जमा हो रहा था, तीन महीने से नहीं जमा हो रहा है।
है? आपने कभी अपनी स्टेटमेंट निकलवाई वहां पे जाके?
हाँ जी, अभी तो च- वो तो तभी तो पता चला कि जमा नहीं हो रहा है तीन महीने से।
वो स्टेटमेंट मिल जाएगी अगर चाहिए होगा हमें तो?
अभी तो फिलहाल में नहीं है, यहाँ है पीएफ नंबर, वो सब मिल जाएगा।
ਦੇ ਦਿੰਦੇ।
ਦੇ ਦੂੰਗੇ ਤੁਸੀਂ?
ਹਾਂਜੀ ਸਰ।
ਹੁਣ ਤੁਸੀਂ ਕੀ ਮੰਗ ਕਰਦੇ ਹੋ ਸਾਰੇ ਜਣੇ?
ਸਾਨੂੰ ਸਰ ਪੂਰਾ ਹਿਸਾਬ ਚਾਹੀਦਾ ਸਰ।
यहाँ नाम क्या है आपका?
आशा कर।
कौन सी फैक्ट्री है यहाँ पे, कौन सी जगह है ये?
ये मंगली है सर जी, Hero factory Mangli.
हैं?
क्या बात हुई है जो आपको यहाँ पे बाहर बैठना पड़ा यार?
हम लोग काम कर रहे थे, काम में फिर पैसा नहीं दिया गया है। जनवरी महीने से हम लोग का पीएफ कटा नहीं है, पीएफ रुकी हुई है, हम लोग का सैलरी नहीं मिला है।
जब आपको आप पीएफ पहले कट रहा था तो इन्होंने अपने आप पीएफ पीएफ बंद कर दिया कि उससे पहले आपको कोई नोटिस आया या कुछ आया?
हाँ जी। नहीं, कुछ नहीं आया है।
अच्छा जी।
फिर लास्ट में हम लोग का बोला गया अट्ठाईस तारीख, कितना तारीख है, उनतीस तारीख को बोला गया आप लोग का कल से ड्यूटी नहीं आना है।
नहीं, क्या वजह क्या हुई ऐसे इतने बंदों को एकदम निकाल दिया, क्या वजह हुआ?
बोल रहा काम मंदवारी आया है।
तो मंदा आ गया।
हाँ, तो
नहीं, जब आपका पीएफ कट रहा था तो पीएफ वाले को होता है कि महीना डेढ़ महीना दो महीने पहले नोटिस देना पड़ता है, सीधा सीधा निकाल दिया आप।
नहीं, कुछ नहीं दिया गया है, अभी अभी तक कुछ नहीं मिला है। हाँ, सीधा निकाल दिया गया। फिर बोला गया दस, बोला दस तारीख को आना, आपको हिसाब मिल जाएगा।
और पैसे के लिए क्या बोलते हैं?
और दस तारीख को अभी आए, सुबह से आन के बैठे हैं नौ बजे तक। फिर बोल रहे हैं अब दो दिन का टाइम दो। हम लोग बोले दो दिन का टाइम हम लोग का नहीं चाहिए, अब हम लोग का सीधा हिसाब चाहिए।
वो ठेकेदार कौन है आपका?
सोनू है।
सोनू है, वो कहाँ पे है?
हाँ जी, उधर ही बैठा होगा।
ਉਹ ਕਹਿੰਦੇ ਕੰਮ ਨਹੀਂ ਚੱਲਦਾ ਅੰਦਰ।
ਲਖਵਿੰਦਰ ਆ ਮੇਰਾ।
ਤੁਸੀਂ ਕਿੱਥੇ ਕੰਮ ਕਰਦੇ ਹੋ?
ਮੈਂ ਉਧਰ ਹੀ ਈ ਚ ਹੈ।
ਫੈਕਟਰੀ ਚੱਲਦੀ ਪਈ ਹੈ?
ਉਹ ਟਾਈਮ ਟਾਈਮ ਚੱਲਦੀ ਆ।
ਫੈਕਟਰੀ ਚੱਲਦੀ ਪਈ? ਹਾਂਜੀ।
ਬੈਟਰੀ ਮੰਗਾਈ ਨਾ, ਬੈਟਰੀ ਲੈਣ ਆਇਆ ਜੀ ਮੈਂ ਤਾਂ।
ਨਹੀਂ ਨਹੀਂ, ਫੈਕਟਰੀਆਂ ਚੱਲਦੀ ਕਿ ਫੈਕਟਰੀ ਚੱਲਦੀ ਤਾਂ ਹੀ ਫੈਕਟਰੀ ਲੈਣ ਬੈਟਰੀਆਂ ਲੈਣ ਆਏ ਹੋ।
ਹੈ ਪੱਕੇ ਬੰਦੇ ਲੱਗਣੇ ਆ, ਮੈਂ ਕਿਹਾ ਜਾਂਦਾ ਹੈ ਕਿ ਹੈ ਮੈਂ ਹਲੇ ਆਪਣਾ ਮੈਂ ਬੈਟਰੀ ਲੈ ਬੈਟਰੀ ਲੈ ਆਇਆ।
ਫੈਕਟਰੀ ਚੱਲਦੀ ਹੈ ਇਹਦਾ ਮਤਲਬ ਭਾਜੀ ਫੈਕਟਰੀ ਫਿਰ ਤੁਸੀਂ ਕੀ ਕਰਨਾ ਹੈ?
ਨਹੀਂ ਚੱਲਦੀ ਨਹੀਂ ਹੈਗੀ ਬਸ। ਮੈਂ ਤਾਂ ਰੱਖਿਆ ਰੱਖਿਆ ਬਸ, ਬਾਕੀ ਜਵਾਬ ਦੇ ਤਾਂ ਮੈਨੂੰ ਰੱਖ ਲਿਆ। ਮੇਰਾ ਨਾਂ ਹੀ ਨਹੀਂ ਹੈਗਾ ਮੇਰਾ ਤਾਂ।
ਜੇ ਰੱਖਿਆ ਜੇ ਰੱਖਿਆ ਤਾਂ ਫੈਕਟਰੀ ਤਾਂ ਹੀ ਚੱਲਦੀ ਪਈ ਹੈ।
ਹੈ ਟਾਈਮ ਟਾਈਮ ਚੱਲਦੀ ਹੋਣੀ ਆ।
ਚੱਲਦੀ ਹੈ ਨਾ?
ਹਾਂ, ਟਾਈਮ ਟਾਈਮ ਚੱਲਦੀ ਆ ਦੱਸ।
ਚੱਲਦੀ ਹੈ ਨਾ? ਚੱਲਦੀ ਹੈ ਨਾ?
ਹਾਂ।
ਸਰ ਮੇਰੀ ਗੱਲ ਨਹੀਂ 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 ਸਰ ਮੇਰੀ ਗੱਲ ਸੁਣੋ।
ਦੱਸ ਦੋ ਨਾ ਵੀ ਕੀ ਚੱਕਰ ਹੈ, ਕਿਉਂ ਵਜ੍ਹਾ,
ਅਸੀਂ ਇਸ ਉਹਨਾਂ ਦਾ ਬਿਆਨ ਲਿਆ ਵਾ, ਤੁਹਾਡਾ ਵਰਜਨ ਲੈਣਾ ਸਾਡੇ ਲਈ ਜ਼ਰੂਰੀ ਆ। ਜੇ ਤੁਸੀਂ ਨਹੀਂ ਵੀ ਦੇਣਾ, ਅਸੀਂ ਤਾਂ ਵੀ ਚਲਾ, ਸਾਨੂੰ ਕੋਈ ਇਸ਼ੂ ਨਹੀਂ ਉਹਦੇ ਵਿੱਚ।
ਤਾਂ ਹੀ ਖਬਰ ਦਾ ਮਤਲਬ ਬਣੂਗਾ ਨਾ। ਸਾਨੂੰ ਨਹੀਂ ਪਤਾ ਇਹ ਸੱਚੇ ਹੈ ਜਾਂ ਤੁਸੀਂ ਸੱਚੇ ਹੋ।
ਕੱਲ ਨੂੰ ਤੁਸੀਂ ਕੱਲ ਨੂੰ ਸਾਨੂੰ ਕਹੋ ਕਿ ਭਾਈ ਤੁਸੀਂ ਸਾਡੇ ਤੋਂ ਕੁਝ ਪੁੱਛਿਆ ਨਹੀਂ ਹੈਗਾ, ਉਹ ਜੋ ਸਾਡੇ ਤੇ ਇਲਜ਼ਾਮ ਲਗਾ ਰਹੇ ਜਾਂ ਕੀ ਗੱਲ ਆ, ਉਹ ਸੱਚ ਆ ਜਾਂ ਝੂਠ ਆ, ਇਹ ਤੁਸੀਂ ਕਲੀਅਰ ਕਰਨਾ ਆ। ਫਿਰ ਉਹਨਾਂ ਦਾ ਨੰਬਰ ਦੇ ਦਿਓ ਸਰ ਸਾਨੂੰ। ਸਰ ਕੋਈ ਨਾ ਕੋਈ ਰਿਸਪੌਂਸੀਬਲ ਬੰਦਾ ਤਾਂ ਹੋਊਗਾ ਉਰੇ। ਹਾਂਜੀ, ਫੈਕਟਰੀ ਬੰਦ ਪਈ ਆ? ਫੈਕਟਰੀ ਚੱਲਦੀ ਪਈ ਆ? ਸਰ ਤੁਸੀਂ ਆਪਣਾ ਥੋੜ੍ਹਾ ਜਿਹਾ ਵਰਜਨ ਦੇ ਦਿਓ, ਅਸੀਂ ਤੁਹਾਡਾ ਸਿਰਫ ਪੱਖ ਰੱਖਣਾ ਵਾ। ਕੱਲ੍ਹ ਨੂੰ ਤੁਸੀਂ ਨਾ ਕਹਿ ਸਕੋ ਨਾ ਸਾਡਾ ਪੱਖ ਤੁਸੀਂ।